ਬੂੜੇ ਤੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਜਿਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੇਵ ਨਾਲ ਮੇਲ ਹੋਇਆ, ਪਿੰਡ ਕੱਥੂ ਨੰਗਲ ਦੀ ਜੂਹ ਵਿੱਚ ਇੱਕ ਬਿਰਛ ਥੱਲੇ ਬੈਠੇ ਗੁਰਦੇਵ ਸ਼ਬਦ ਗਾ ਰਹੇ ਸਨ। ਮਰਦਾਨਾ ਕੋਲ ਬੈਠਾ ਰਬਾਬ ਵਜਾ ਰਿਹਾ ਸੀ। ਇੱਕ 12 ਕੁ ਸਾਲ ਦਾ ਲੜਕਾ ਖੇਤਾਂ ਵਿੱਚ ਮਾਲ ਡੰਗਰ ਚਾਰ ਰਿਹਾ ਸੀ। ਸ਼ਬਦ ਦੀ ਧੁਨੀ ਸੁਣ ਕੇ ਉਹ ਖਿੱਚਿਆ ਆਇਆ। ਹਜ਼ੂਰ ਨੂੰ ਸ਼ਰਧਾ ਨਾਲ ਮੱਥਾ ਟੇਕ ਕੇ ਉਹ ਸਾਹਮਣੇ ਬੈਠ ਗਿਆ। ਸ਼ਬਦ ਦਾ ਭੋਗ ਪਿਆ ਤਾਂ ਉਸ ਬਾਲਕ ਨੇ ਹੱਥ ਜੋੜ ਕੇ ਕਿਹਾ, ਹੇ ਮਹਾਰਾਜ, ਗਰੀਬ ਨਿਵਾਜ, ਕੋਈ ਸੇਵਾ ਬਖਸ਼ੋ, ਕੋਈ ਰਾਹ ਦੱਸੋ ਜਿਵੇਂ ਮੇਰਾ ਭੈ ਦੂਰ ਹੋਵੇ। ਸੋ ਸਤਿਗੁਰੂ ਪਾਤਸ਼ਾਹ ਜੀ ਉਸ ਬਾਲਕ ਦੀਆਂ ਬਾਤਾਂ ਸੁਣ ਕਰਕੇ ਫਰਮਾਉਂਦੇ ਹਨ, ਗੁਰਦੇਵ ਪਾਤਸ਼ਾਹ ਨੇ ਮਿੱਠਾ ਮਿੱਠਾ ਮੁਸਕਰਾਉਂਦਿਆਂ ਕਿਹਾ, ਇਸੇ ਉਮਰ ਵਿੱਚ ਤੈਨੂੰ ਕਿਸ ਚੀਜ਼ ਦਾ ਭੈ ਲੱਗ ਗਿਆ ਹੈ? ਹੇ ਬਾਲਕ, ਪਾਤਸ਼ਾਹ ਫਰਮਾਉਂਦੇ ਹਨ, ਕਵੀ ਰਾਜ ਕਵੀ ਭਾਈ ਸੰਤੋਖ Singh ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਕਿ ਇਹ ਜਦੋਂ ਬਾਲਕ ਰੂਪ ਬਾਬਾ ਬੂੜਾ ਜੀ ਆਏ ਹਨ ਤਾਂ ਇਹਨਾਂ ਦੀਆਂ ਬਾਤਾਂ ਸੁਣ ਕਰਕੇ ਸਤਿਗੁਰੂ ਜੀ ਉੱਥੇ ਫਰਮਾਉਂਦੇ ਹਨ, ਕਵੀ ਰਾਜ ਲਿਖਦੇ ਹਨ, ਜਿਸ ਕੀ ਬਾਤੈਂ ਸੁਨ ਬੁੱਧ ਵਾਰੀ, ਸ੍ਰੀ ਜਗ ਗੁਰ ਇਮ ਗਿਰਾ ਉਚਾਰੀ। ਇਸ ਦੀਆਂ ਬਾਤਾਂ ਸੁਣ ਕਰਕੇ ਬੁੱਧਵਾਰੀ ਭਾਵ ਬੜੀਆਂ ਬੁੱਧੀ ਵਾਲੀਆਂ, ਸ੍ਰੀ ਜਗ ਗੁਰ ਇਮ ਗਿਰਾ ਉਚਾਰੀ, ਸ੍ਰੀ ਜਗਤ ਦੇ ਸ਼੍ਰੇ ਮੁਕਤੀ ਦੇਣ ਵਾਲੇ ਦਾਤੇ ਸਤਿਗੁਰੂ ਜਗਤ ਦੇ ਸੁਆਮੀ ਇਮ ਗਿਰਾ ਉਚਾਰੀ। ਇਸ ਤਰ੍ਹਾਂ ਉਹਨਾਂ ਨੇ ਸਤਿਗੁਰਾਂ ਨੇ ਫਰਮਾਇਆ, ਬਾਲਕ ਤੇਰੀ ਬੈਸ ਦਿਸਾਵਤ, ਹੇ ਬਾਲਕ ਤੇਰੀ ਜਿਹੜੀ ਬੈਸ ਉਮਰ ਹੈ ਉਹ ਤਾਂ ਇਸ ਤਰ੍ਹਾਂ ਦਿਸਦੀ ਪਈ ਹੈ ਕਿ ਬਾਲਕ ਹੈ, ਬੱਚਾ ਹੈ। ਬੁੱਢੇ ਸੰਮੁਖ ਵਾਕ ਅਲਾਵਤ, ਪਰ ਤੇਰੇ ਜੋ ਵਾਕ ਹਨ, ਜੋ ਤੇਰੀਆਂ ਗੱਲਾਂ ਹਨ, ਉਹ ਬੁੱਢਿਆਂ ਦੇ ਸਮ ਬਰਾਬਰ ਹਨ, ਬੁੱਢਿਆਂ ਦੇ ਸਮਾਨ ਹਨ। ਸੋ ਇਸ ਤਰ੍ਹਾਂ ਪਾਤਸ਼ਾਹ ਨੇ ਫਰਮਾਇਆ। ਫਿਰ ਬਾਬਾ ਬੂੜਾ ਜੀ ਕਹਿਣ ਲੱਗੇ, ਮਹਾਰਾਜ, ਬਾਲਕ ਨੇ ਬੜੀ ਗੰਭੀਰਤਾ ਨਾਲ ਕਿਹਾ, ਇੱਕ ਦਿਨ ਮੇਰੀ ਮਾਤਾ ਨੇ ਮੈਨੂੰ ਚੁੱਲ੍ਹੇ ਵਿੱਚ ਅੱਗ ਬਾਲਣ ਵਾਸਤੇ ਕਿਹਾ। ਮੈਂ ਵੇਖਿਆ ਕਿ ਵੱਡੀਆਂ ਲੱਕੜੀਆਂ ਨਾਲੋਂ ਨਿੱਕੀਆਂ ਲੱਕੜੀਆਂ ਨੂੰ ਪਹਿਲਾਂ ਅੱਗ ਲੱਗੀ। ਉਸੇ ਦਿਨ ਤੋਂ ਮੇਰੇ ਅੰਦਰ ਡਰ ਬਹਿ ਗਿਆ ਕਿ ਮੇਰੀ ਵਾਰੀ ਵੀ ਕਿਤੇ ਨਿੱਕੀਆਂ ਲੱਕੜੀਆਂ ਵਾਂਗ ਪਹਿਲਾਂ ਹੀ ਨਾ ਆ ਜਾਵੇ। ਪੁਰਖਾ, ਤੂੰ ਤਾਂ ਬੁੱਢਿਆਂ ਬਾਬਿਆਂ ਵਰਗੀਆਂ ਗੱਲਾਂ ਕਰਦਾ ਹੈ, ਸੰਗਤ ਦੀ ਸੇਵਾ ਕਰਿਆ ਕਰ, ਕਲਿਆਣ ਹੋਵੇਗੀ। ਉਸੇ ਦਿਨ ਤੋਂ ਉਹ ਬਾਲਕ ਰੂਪ ਬੂੜਾ ਜੀ ਗੁਰੂ ਜੋਗਾ ਹੋ ਗਿਆ। ਮਾਪਿਆਂ ਤੋਂ ਆਗਿਆ ਲੈ ਕੇ ਉਹ ਕਰਤਾਰਪੁਰ ਜਾ ਰਿਹਾ। ਸੰਗਤ ਵਿੱਚ ਉਸ ਦਾ ਨਾਮ ਬੂੜੇ ਦੀ ਥਾਂ ਬਾਬਾ ਬੁੱਢਾ ਪ੍ਰਸਿੱਧ ਹੋ ਗਿਆ, ਜਿਸ ਨੂੰ ਕਵੀ ਰਾਜ ਕਵੀ ਭਾਈ ਸੰਤੋਖ Singh ਜੀ ਵੀ ਆਪਣੇ ਗ੍ਰੰਥ ਵਿੱਚ ਲਿਖਦੇ ਹਨ। ਉਹ ਲਿਖਦੇ ਹਨ, ਐਸੇ ਕਹਿ ਕਰ ਗਮਨੇ ਧਾਮ, ਤਬ ਕਹਿ ਬੁੱਢਾ ਪ੍ਰਗਟਿਓ ਨਾਮ। ਸੋ ਉਸ ਦਿਨ ਤੋਂ ਬਾਬਾ ਬੁੱਢਾ ਸਾਹਿਬ ਜੀ ਨਾਮ ਪੈ ਗਿਆ। ਸੋ ਜਦੋਂ ਫਿਰ ਗੁਰੂ ਘਰ ਵਿੱਚ ਉਸਨੇ ਬੜਾ ਮਾਣ ਪਾਇਆ, ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਲੈ ਕੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੱਕ ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਹੀ ਦਿੰਦੇ ਰਹੇ। ਸੋ ਜਿਵੇਂ ਕਵੀ ਰਾਜ ਕਵੀ ਭਾਈ ਸੰਤੋਖ Singh ਜੀ ਲਿਖਦੇ ਹਨ ਕਿ ਸ੍ਰੀ ਗੁਰੂ ਨਾਨਕ ਸਭ ਤੇ ਆਦਿ, ਪਾਛੇ ਜੋ ਟਿੱਕੇ ਗੁਰ ਗਾਦੀ, ਸਭ ਹਿਨ ਕਹੋ ਬੁੱਢਾ ਨਿਜ ਹਾਥ, ਦੇਤੋ ਰਹਿਓ ਤਿਲਕ ਸ਼ੁਭ ਮਾਥ, ਪੀਛੇ ਸੰਤਤ ਤਿਸ ਹੀ ਰੀਤ। ਉਹਨਾਂ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਉਹਨਾਂ ਦੀ ਸੰਤਾਨ ਇਸੇ ਰੀਤ ਨਾਲ ਸਤਿਗੁਰ ਸਾਥ ਰਹਿਤ ਪੇ ਨੀਤ, ਤੀਨ ਕਾਲ ਕੇ ਗਿਆਤਾਵਾਨ, ਪ੍ਰਗਟ ਹੋਤ ਪੇ ਸਗਲ ਜਹਾਨ। ਸੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ 125 ਬਰਸ ਉਮਰ ਭੋਗ ਕੇ 14 ਮੱਘਰ 1688 ਬਿਕਰਮੀ ਨੂੰ ਰਮਦਾਸ ਪਿੰਡ ਵਿੱਚ ਜੋਤੀ ਜੋਤ ਸਮਾਏ। Waheguru ਜੀ ਕਾ Khalsa, waheguru ਜੀ ਕੀ ਫਤਿਹ।